ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਤੁਸੀਂ ਦੇਖ ਰਹੇ ਹੋ ਸਾਡਾ YouTube channel ਚਾਰ ਸਾਹਿਬਜ਼ਾਦੇ ਪੰਜਾਬ TV। ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਤੇ ਮੇਰੀ ਤੁਹਾਨੂੰ ਸ਼ੁਰੂ ਵਿੱਚ ਇੱਕ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਦੇ ਤੇ ਕਮੈਂਟ ਕਰਿਆ ਕਰੋ, ਇਹਨੂੰ ਲਾਈਕ ਕਰਿਆ ਕਰੋ ਤੇ ਆਪਣੇ ਸੁਝਾਅ ਜਿਹੜੇ ਆ ਉਹ ਦੱਸਿਆ ਕਰੋ। ਇਹ ਬੇਨਤੀ ਤੁਸੀਂ ਪ੍ਰਵਾਨ ਕਰਨੀ ਹੈ। ਤੇ ਜਿਹੜੀ ਮੈਂ ਗੱਲ ਕਰਨ ਲੱਗਾ ਹਾਂ, ਗੁਰੂ ਦੇ ਸ਼ਬਦ ਦੀ ਪੰਕਤੀ ਜਿਹੜੀ ਹੈ ਨਾ ਮੇਰੇ ਦਿਮਾਗ ਦੇ ਵਿੱਚ ਆ ਰਹੀ ਸੀ। ਗੁਰੂ ਨਾਨਕ ਸਾਹਿਬ ਮਨੁੱਖ ਦੇ ਅੰਦਰ ਕੈਮਰਾ ਫਿੱਟ ਕਰਦੇ ਆ। ਗੁਰੂ ਨਾਨਕ ਦੀ ਜਿਹੜੀ ਵਿਚਾਰਧਾਰਾ ਹੈ, ਜਿਹੜਾ ਗੁਰਮਤਿ ਦਾ ਫਲਸਫਾ ਹੈ, ਗੁਰਮਤਿ ਦਾ ਸਿਧਾਂਤ ਹੈ, ਉਹ ਮਨੁੱਖ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜਿਹੜਾ ਨਾ ਸਿਧਾਂਤ ਦਾ ਕੈਮਰਾ ਜਿਹੜਾ ਅੰਦਰ ਫਿੱਟ ਕਰਦੇ ਨੇ। ਤੇ ਫਿਰ ਉਹ ਦੁਨੀਆ ਨੂੰ ਵਾਚਦੇ ਨੇ, ਦੁਨੀਆ ਨੂੰ ਵੇਖਦੇ ਨੇ ਕਿ ਸਮਾਜ ਦੇ ਵਿੱਚ ਮਨੁੱਖ ਜਿਹੜਾ ਕਿਸ ਤਰ੍ਹਾਂ ਵਿਚਰ ਰਿਹਾ, ਇਹਦਾ ਵਿਹਾਰ ਕਿੱਦਾਂ ਦਾ, ਇਹਦਾ ਤੁਰਨ ਫਿਰਨ ਕਿੱਦਾਂ ਦਾ, ਇਹਦਾ ਰਹਿਣ ਸਹਿਣ ਕਿੱਦਾਂ ਦਾ, ਇਹਦੀ ਵਿਚਾਰਧਾਰਾ ਕਿੱਦਾਂ ਦੀ ਹੈ, ਇਹ ਕੰਮ ਕਿਹੋ ਜਿਹੇ ਕਰ ਰਿਹਾ, ਧੰਦਾ ਕਿਹੋ ਜਿਹਾ ਕਰ ਰਿਹਾ, ਬਿਜ਼ਨਸ ਕਿਹੋ ਜਿਹਾ ਕਰ ਰਿਹਾ, ਨੌਕਰੀ ਕਿਸ ਤਰੀਕੇ ਨਾਲ ਕਰ ਰਿਹਾ। ਕਹਿਣ ਤੋਂ ਭਾਵ ਕਿ ਸਮਾਜ ਦੇ ਵਿੱਚ ਇਹ ਕਿਸ ਤਰੀਕੇ ਨਾਲ ਵਿਚਰ ਰਿਹਾ। ਤੇ ਗੁਰੂ ਨਾਨਕ ਪਾਤਸ਼ਾਹ ਜਿਹੜਾ ਕੈਮਰਾ ਨਾ ਮਨੁੱਖ ਦੇ ਅੰਦਰ ਪਾਉਂਦੇ ਆ। ਤੇ ਗੁਰੂ ਨਾਨਕ ਪਾਤਸ਼ਾਹ ਫਿਰ ਮਨੁੱਖ ਦੇ ਅੰਦਰੋਂ ਫੋਟੋ ਖਿੱਚਦੇ ਆ, ਵੀਡੀਓ ਬਣਾ ਕੇ ਉਹ ਫਿਰ ਪੇਸ਼ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਲੋਕ ਅਵਗੁਣਾ ਕੇ ਬੰਨੈ ਗੰਠੜੀ। ਵੀ ਇਹ ਜਿਹੜੇ ਦੁਨੀਆ ਦੇ ਲੋਕ ਹੈ ਨਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਇਹਦੇ ਮੈਂ ਅੰਦਰ ਗੁਰਮਤਿ ਦੀ ਵਿਚਾਰਧਾਰਾ ਦਾ ਕੈਮਰਾ ਪਾਇਆ, ਤੇ ਜਦੋਂ ਮੈਂ ਵੇਖਿਆ ਕਿ ਲੋਕਾਂ ਦੀ ਹਾਲਤ ਬਹੁਤ ਤਰਸਯੋਗ ਹੈ, ਹਾਲਤ ਇਹਨਾਂ ਦੀ ਬਹੁਤ ਮਾੜੀ ਹੈ।
ਇਹਨਾਂ ਨੇ ਸਿਰ ਦੇ ਉੱਤੇ ਔਗਣਾਂ ਦੀ ਪੰਡ ਚੁੱਕੀ ਹੋਈ ਹੈ, ਗਠੜੀ ਚੁੱਕੀ ਹੋਈ ਹੈ। ਲੋਕ ਔਗਣਾਂ ਕੀ ਬੰਨ੍ਹੈ ਗੰਠੜੀ, ਕਹਿੰਦੇ ਔਗਣਾਂ ਦਾ ਭਾਰ ਮਨੁੱਖ ਨੇ ਆਪਣੇ ਸਿਰ ਤੇ ਲੱਦਿਆ ਹੋਇਆ। ਬੁਰਾਈਆਂ ਦਾ ਭਾਰ ਇਹਨੇ ਸਿਰ ਤੇ ਲੱਦਿਆ ਹੋਇਆ। ਬੇਈਮਾਨੀ ਦਾ ਭਾਰ ਇਹਨੇ ਸਿਰ ਤੇ ਲੱਦਿਆ ਹੋਇਆ। ਠੱਗੀ ਦਾ ਭਾਰ ਇਹਨੇ ਸਿਰ ਤੇ ਲੱਦਿਆ ਹੋਇਆ। ਹੇਰਾ ਫੇਰੀ, ਰਿਸ਼ਵਤ ਦਾ ਭਾਰ ਇਹਨੇ ਸਿਰ ਤੇ ਲੱਦਿਆ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਲੋਭ ਦਾ, ਲਾਲਚ ਦਾ, ਕਾਮ ਦਾ, ਕ੍ਰੋਧ ਦਾ, ਵਾਸ਼ਨਾਵਾਂ ਦਾ ਭਾਰ ਜਿਹੜਾ ਹੈ ਨਾ, ਇਹ ਮਨੁੱਖ ਨੇ ਆਪਣੇ ਸਿਰ ਤੇ ਲੱਦਿਆ ਹੋਇਆ। ਲੋਕ ਅਵਗੁਣਾ ਕੀ ਬੰਨ੍ਹੈ ਗੰਠੜੀ, ਮਹਾਰਾਜ ਕਹਿੰਦੇ ਨੇ ਕਿ ਇਹਨੇ ਗੱਠ ਬੰਨ੍ਹ ਕੇ, ਪੰਡ ਬੰਨ੍ਹ ਕੇ ਆਪਣੇ ਸਿਰ ਤੇ ਰੱਖੀ ਹੋਈ ਹੈ। ਤੇ ਪਾਤਸ਼ਾਹ ਕਹਿੰਦੇ ਨੇ ਕਿ ਮੈਨੂੰ ਹੈਰਾਨਗੀ ਹੋਈ, ਗੁਣ ਨਾ ਵਿਹਾਜੈ ਕੋਈ, ਕਹਿੰਦੇ ਇਹ ਪ੍ਰਮਾਤਮਾ ਦੇ ਗੁਣਾਂ ਦਾ ਵਪਾਰ ਨਹੀਂ ਕਰਦੇ, ਪਰਮਾਤਮਾ ਦੇ ਗੁਣਾਂ ਦੀ ਵਿਚਾਰ ਨਹੀਂ ਕਰਦੇ। ਤੇ ਮਹਾਰਾਜ ਕਹਿੰਦੇ ਕਿ ਮੈਂ ਜਦੋਂ ਵੇਖਿਆ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਕੋਈ, ਕਹਿੰਦੇ ਗੁਣਾਂ ਦਾ ਜਿਹੜਾ ਗਾਹਕ ਮੈਂ ਵੇਖਿਆ, ਉਹ ਕੋਈ ਵਿਰਲਾ ਸੀ। ਹੈਨ ਵਿਰਲੇ ਨਾਹੀ ਘਣੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇਈ। ਮਹਾਰਾਜ ਕਹਿੰਦੇ ਕਿ ਬਹੁਤ ਵਿਰਲੇ ਸੀ ਜਿਨ੍ਹਾਂ ਨੇ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰਧਾਰਾ ਨੂੰ ਅਪਣਾਇਆ ਹੋਇਆ ਸੀ। ਨਹੀਂ ਤੇ ਮਹਾਰਾਜ ਕਹਿੰਦੇ ਨੇ ਕਿ ਇਹ ਸਾਰੇ ਕੈਮਰੇ ਦੇ ਵਿੱਚ ਵੀਡੀਓ ਬਣ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਸਾਹਮਣੇ ਆ ਗਈ ਕਿ ਇਹਨਾਂ ਨੇ ਔਗਣਾਂ ਦੀ ਪੰਡ ਸਿਰ ਤੇ ਚੁੱਕੀ ਹੋਈ ਹੈ। ਇਹ ਮਨੁੱਖ ਦੀ ਜਿਹੜੀ ਤਰਸਯੋਗ ਹਾਲਤ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ। ਤੇ ਮਾਲਕ ਕਿਰਪਾ ਕਰੇ, ਅਸੀਂ ਗੁਣਾਂ ਦੇ ਵਪਾਰੀ ਬਣੀਏ, ਔਗੁਣਾਂ ਤੋਂ ਦੂਰ ਰਹਿ ਕੇ ਇਸ ਜੀਵਨ ਨੂੰ ਸਫਲ ਕਰੀਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।